ਹਾਂਜੀ, ਬਹੁਤ ਸੋਹਣਾ ਆਰਟੀਕਲ ਰੈਡੀ ਕਰਵਾਇਆ ਜੀ। ਵਿਸਕੋਸ ਔਰਗੈਂਜ਼ਾ ਦੇ ਵਿੱਚ ਸਮਰ ਸਪੈਸ਼ਲ ਆਰਟੀਕਲ ਰੈਡੀ ਕਰਵਾਇਆ ਜੀ। ਬਹੁਤ ਪ੍ਰੀਮੀਅਮ ਕਲੈਕਸ਼ਨ ਆਈ ਹੈ। ਦੇਖੋ ਜੀ, ਡਿਜ਼ਾਈਨਰ ਸੂਟ ਹੈ ਨਾ, ਔਰ ਕਲਰ ਦੀ ਗ੍ਰੇਸ ਦੇਖੋ ਜੀ, ਕਿੰਨੀ ਸੋਹਣੀ ਗ੍ਰੇਸਫੁਲ ਕਲਰ ਹੈ। ਸਪੈਸ਼ਲ ਆਰਟੀਕਲ ਰੈਡੀ ਕਰਵਾਇਆ ਜੀ। ਸੇਮ ਫੋਟੋ ਵਾਲਾ ਪੀਸ ਆਊਗਾ, ਸੇਮ ਕਲਰ ਆਊਗਾ ਜੀ, ਸੇਮ ਦੁਪੱਟਾ ਆਊਗਾ। ਨੈਕ ਦੇ ਉੱਪਰ ਵਰਕ ਰਹੂਗਾ ਜੀ, ਬਾਟਮ ਤੇ ਵਰਕ ਹੈ, ਸਲੀਵਸ ਤੇ ਵਰਕ ਹੈ। ਇਹ ਨੈਕ ਚੈੱਕ ਕਰ ਲਓ ਜੀ, ਸਾਰਾ ਦਬਕੇ ਦੇ ਵਿੱਚ ਹੈ। ਸਭ ਤੋਂ ਸੋਹਣਾ ਕਲਰ ਨਵਾਂ ਰੈਡੀ ਕਰਵਾਇਆ ਜੀ, ਸੋਲੋ ਕਲਰ ਔਰ ਮਿਰਰ ਦਾ ਵਰਕ ਰਹੂਗਾ ਜੀ ਸਾਰੇ ਫਰੰਟ ਦੇ ਵਿੱਚ। ਲੈਂਥ ਦਾ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਲਓ। ਇਹਦੀ ਇਹ ਬਾਟਮ ਰਹੂਗੀ, ਬਾਟਮ ਤੇ ਵਰਕ ਕੀਤਾ ਹੋਇਆ ਦੇਖੋ ਜੀ, 3 ਮੀਟਰ ਦੀ ਬਾਟਮ ਰਹੂਗੀ ਔਰ ਬਹੁਤ ਸੋਹਣਾ ਇਹਦੀ ਜਿਹੜੀ ਬਾਜੂ ਹੈ, ਬਾਜੂ ਦੇ ਉੱਪਰ ਵਰਕ ਦੇਖੋ ਜੀ, ਕਿੰਨਾ ਗ੍ਰੇਸਫੁਲ ਵਰਕ ਕੀਤਾ ਹੋਇਆ ਬਾਜੂ ਦੇ ਉੱਪਰ। ਫੁੱਲ ਹੈਵੀ ਬਾਜੂ ਬਣੀ ਹੈ ਔਰ ਨਵੇਂ ਕਨਸੈਪਟ ਦੇ ਵਿੱਚ ਕਲਰ ਲੈ ਕੇ ਆਏ ਜੀ। ਸਪੈਸ਼ਲ ਆਰਟੀਕਲ ਰੈਡੀ ਕਰਵਾਇਆ ਹੈ ਔਰ ਕਲਰ ਹੀ ਬਹੁਤ ਗ੍ਰੇਸਫੁਲ ਆਇਆ ਜੀ। ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ, ਜਲਦੀ ਤੋਂ ਜਲਦੀ ਬਾਏ ਕਰ ਲਿਓ ਜੀ। 2990 ਪ੍ਰਾਈਸ ਦੇ ਵਿੱਚ ਹੈ ਜੀ। ਕੋਰੀਅਰ ਫੈਸਿਲਿਟੀ ਅਵੇਲੇਬਲ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਔਰ ਜਿਹੜੀ ਇਹਦੀ ਕੰਟਰਾਸਟ ਆਈ ਹੈ ਦੁਪੱਟੇ ਦੀ, ਬਹੁਤ ਸੋਹਣੀ ਕੰਟਰਾਸਟ ਦੇ ਨਾਲ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ ਸਾਰਾ। ਬਹੁਤ ਪਿਆਰਾ ਆਰਟੀਕਲ ਹੈ ਦੁਪੱਟੇ ਦਾ, ਦੇਖੋ ਜੀ ਕਿੰਨਾ ਸੋਹਣਾ ਇਹਦੀ ਗ੍ਰੇਸ ਹੈ ਦੁਪੱਟੇ ਦੀ। ਸਪੈਸ਼ਲ ਆਰਟੀਕਲ ਰੈਡੀ ਕਰਵਾਇਆ ਜੀ, ਸੇਮ ਫੋਟੋ ਵਾਲਾ ਪੀਸ ਆਊਗਾ ਸਿਰਫ 2990 ਪ੍ਰਾਈਸ ਦੇ ਵਿੱਚ। ਜਿਹੜੀ ਇਹਦੀ ਨੈਕ ਵਗੈਰਾ ਜੀ, ਸਾਰੀ ਡਿਜ਼ਾਈਨਰ ਬਣੀ ਹੋਈ ਹੈ। ਦੇਖੋ ਜੀ, ਪੂਰਾ ਸੋਹਣਾ ਆਰਟੀਕਲ ਆਇਆ ਹੈ। ਜਲਦੀ ਜਲਦੀ ਬਾਏ ਕਰ ਲਓ ਜੀ। ਸੋਲੋ ਆਰਟੀਕਲ ਸਪੈਸ਼ਲ ਰੈਡੀ ਕਰਵਾਇਆ ਹੈ। ਇੱਕੋ ਹੀ ਪੀਸ ਰੈਡੀ ਹੋ ਕੇ ਆਇਆ ਜੀ ਹਲੇ। ਜਿਹੜੀ ਭੈਣ ਨੇ ਲੈਣਾ, ਸਕਰੀਨਸ਼ਾਟ ਲੈ ਕੇ ਜਲਦੀ ਬੁਕਿੰਗ ਕਰਵਾ ਲਿਓ। ਸਿਰਫ 2990 ਪ੍ਰਾਈਸ। ਬਾਜੂ ਹੈਵੀ ਹੈ ਜੀ, ਬਹੁਤ ਸੋਹਣੀਆਂ ਬਾਜੂ ਬਣੀਆਂ ਹੋਈਆਂ ਨੇ, ਡਿਜ਼ਾਈਨਰ ਦੇ ਵਿੱਚ ਬਾਜੂ ਹੈ ਜੀ, ਬਹੁਤ ਪਿਆਰੀ ਵਰਕ ਹੋਇਆ ਬਾਜੂ ਦੇ ਉੱਪਰ ਜੀ।
ਇਹਦੇ ਨਾਲ ਥਾਨ ਤੁਸੀਂ ਮੰਗਾਇਆ।